ਲਓ ਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਕੂੰਡੇ ਵਾਲੀ ਸ਼ਰਦਾਈ। ਕੂੰਡੇ ਸੋਟੇ ਵਾਲੀ ਸ਼ਰਦਾਈ ਬਣਾਉਣ ਵਾਸਤੇ ਇਹ ਦੋ ਤੋਂ ਤਿੰਨ ਗਲਾਸ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਲੈਣੇ ਆ ਪੰਜ ਛੇ ਬਦਾਮ, ਉਸ ਤੋਂ ਬਾਅਦ 'ਚ ਪੰਦਰਾਂ ਤੋਂ ਦਸ ਤੋਂ ਪੰਦਰਾਂ ਕਾਜੂ, ਕਾਜੂ ਭਾਵੇਂ ਟੁਕੜਾ ਲੈ ਲਓ, ਕੋਈ ਚੱਕਰ ਨਹੀਂ। ਉਸ ਤੋਂ ਬਾਅਦ 'ਚ ਆ ਗਏ ਮਗਜ਼, ਮਗਜ਼ ਤੋਂ ਬਾਅਦ 'ਚ ਖਸਖਸ। ਖਸਖਸ ਜੋ ਬ੍ਰੇਨ ਵਾਸਤੇ ਬਹੁਤ ਚੰਗੀ ਹੈ, ਬੱਚਿਆਂ ਨੂੰ ਬਹੁਤ ਚੰਗੀ ਹੈ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਔਰਤਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਉਸ ਤੋਂ ਬਾਅਦ 'ਚ ਕਾਲੀ ਮਿਰਚ, ਕਾਲੀ ਮਿਰਚ ਲਵਾਂਗੇ ਇੱਕ ਚਮਚਾ ਲਵਾਂਗੇ ਸੌਂਫ। ਸੌਂਫ ਦੇ ਵਿੱਚ ਮੈਗਨੀਸ਼ੀਅਮ ਅਤੇ ਹੋਰ ਬਹੁਤ ਜ਼ਰੂਰੀ ਤੱਤ ਹੁੰਦੇ ਨੇ। ਉਸ ਤੋਂ ਬਾਅਦ 'ਚ ਹਰੀ ਇਲਾਚੀ, ਜੋ ਦਿਮਾਗ ਨੂੰ ਬਹੁਤ ਠੰਡਾ ਰੱਖਦੀ ਹੈ ਅਤੇ ਸਿਹਤ ਵਾਸਤੇ ਬਹੁਤ ਚੰਗੀ ਹੈ, ਅੱਖਾਂ ਦੀ ਰੋਸ਼ਨੀ ਵੀ ਇਹਦੇ ਨਾਲ ਸਹੀ ਰਹਿੰਦੀ ਹੈ। ਉਸ ਤੋਂ ਬਾਅਦ 'ਚ ਆ ਗਏ ਜੀ ਗੁਲਾਬ ਦੇ ਫੁੱਲ। ਗੁਲਾਬ ਦੇ ਫੁੱਲ ਵੀ ਸਿਹਤ ਵਾਸਤੇ, ਦਿਲ ਵਾਸਤੇ ਬਹੁਤ ਚੰਗੇ ਨੇ। ਉਸ ਤੋਂ ਬਾਅਦ 'ਚ ਆ ਗਈ ਜੀ ਧਾਗੇ ਵਾਲੀ ਮਿਸ਼ਰੀ, ਜੋ ਆਮ ਹੀ ਜਿਹੜੇ ਵੈਦ ਹੁੰਦੇ ਨੇ ਉਹ ਆਹ ਦੇ ਵਿੱਚ ਦਵਾਈਆਂ ਦੇ ਵਿੱਚ ਧਾਗੇ ਵਾਲੀ ਮਿਸ਼ਰੀ ਦਾ ਜ਼ਰੂਰ ਯੂਜ ਕਰਦੇ ਨੇ। ਖੰਡ ਜਾਂ ਹੋਰ ਕਿਸੇ ਚੀਜ਼ ਦਾ ਯੂਜ਼ ਨਹੀਂ ਕਰਨਾ, ਸ਼ੱਕਰ ਪਾ ਸਕਦੇ ਹੋ ਵੱਧ ਤੋਂ ਵੱਧ ਤੁਸੀਂ। ਅਤੇ ਉਸ ਤੋਂ ਬਾਅਦ 'ਚ ਹੈ ਜੀ ਕਾਲੀ ਖਸਖਸ। ਕਾਲੀ ਖਸਖਸ ਕਾਲੀ ਖਸਖਸ ਦੇ ਵੀ ਬਹੁਤ ਨਜ਼ਾਰੇ ਨੇ। ਹੁਣ ਆਪਾਂ ਕੀ ਕਰਨਾ, ਇਹ ਸਾਰੀਆਂ ਚੀਜ਼ਾਂ, ਇਹ ਸਰਬਲੋਹ ਦਾ ਬਾਟਾ ਹੈ, ਇਹਦੇ ਬਾਟੇ ਦੇ ਵਿੱਚ ਪਾ ਦੇਵਾਂਗੇ ਆਹ ਸਾਰੀਆਂ ਚੀਜ਼ਾਂ। ਹਾਂਜੀ, ਇਹ ਸਾਰੀਆਂ ਚੀਜ਼ਾਂ ਮੈਂ ਸਰਬਲੋਹ ਦੇ ਬਾਟੇ ਦੇ ਵਿੱਚ ਪਾ ਦਿੱਤੀਆਂ ਨੇ। ਹੁਣ ਆਪਾਂ ਇਹਦੇ ਵਿੱਚ ਲਗਭਗ ਪੌਣਾ ਗਲਾਸ ਪਾਣੀ ਦਾ ਪਾਵਾਂਗੇ। ਇਹਨੂੰ ਪਾਣੀ ਦਾ ਪਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ। ਜੇ ਸਵੇਰੇ ਭਿਉਂਦੇ ਹੋ ਤਾਂ ਸ਼ਾਮ ਨੂੰ ਇਹਨੂੰ ਚਾਰ ਕੁ ਵਜੇ ਬਣਾ ਲਓ, ਜੇ ਰਾਤ ਨੂੰ ਭਿਉਂਦੇ ਤਾਂ ਸਵੇਰੇ ਨੂੰ ਜਦੋਂ ਮਰਜ਼ੀ ਬਣਾ ਕੇ ਪੀ ਸਕਦੇ ਹੋ। ਹੁਣ ਆਪਾਂ ਇਹਨੂੰ ਕੂੰਡੇ ਦੇ ਵਿੱਚ ਸੋਟੇ ਨਾਲ ਰਗੜਾਂਗੇ। ਇਹ ਸਾਰਾ ਸਮਾਨ ਰਾਤ ਦਾ ਭਿਉਂਤਾ ਹੋਇਆ ਸੀਗਾ ਜੀ ਆਹ ਲੋਹੇ ਦੇ ਬਾਟੇ ਵਿੱਚ। ਹੁਣ ਇਹਨੂੰ ਆਪਾਂ ਆਹ ਪਾਣੀ ਇੱਕ ਵਾਰੀ ਕੱਢ ਲਾਂਗੇ ਪੁਣ ਕੇ। ਇਹ ਪਾਣੀ ਨੂੰ ਆਪਾਂ ਕਰ ਦਾਂਗੇ ਪਾਸੇ, ਬਿਲਕੁਲ ਡੋਲ੍ਹਣਾ ਨਹੀਂ ਹੈਗਾ ਜੀ, ਇਹਨੂੰ ਸਾਈਡ 'ਤੇ ਕਰ ਲਓ। ਅਤੇ ਆਹ ਸਾਰਾ ਸਮਾਨ ਕੂੰਡੇ ਦੇ ਵਿੱਚ ਪਾ ਕੇ ਇਹਦੀ ਇਹਦੀ ਆਪਾਂ ਰਗੜਾਈ ਕਰਾਂਗੇ। ਹੁਣ ਇਹ ਕੂੰਡੇ ਦੇ ਨਾਲ, ਕੂੰਡੇ ਸੋਟੇ ਦੀ ਮਦਦ ਦੇ ਨਾਲ ਰਗੜਾਈ ਕਰਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਤੁਸੀਂ, ਇਹਨੂੰ ਤੁਸੀਂ ਬਿਲਕੁਲ ਬਰੀਕ ਕਰ ਲੈਣਾ ਕੁੰਡਾ ਚਲਾ ਚਲਾ ਕੇ। ਪੰਦਰਾਂ ਤੋਂ ਵੀਹ ਮਿੰਟ ਲੱਗਣਗੇ, ਕਿਉਂਕਿ ਰਾਤ ਦਾ ਭਿਉਂਤਾ ਹੋਇਆ ਸੀ, ਜ਼ਿਆਦਾ ਟਾਈਮ ਤੁਹਾਨੂੰ ਰਗੜਨ ਦੀ ਲੋੜ ਨਹੀਂ ਹੈਗੀ।
ਇਹਨੂੰ ਰਗੜਦਿਆਂ ਨੂੰ ਲਗਭਗ ਦਸ ਕੁ ਮਿੰਟ ਹੋ ਚੁੱਕੇ ਨੇ, ਬਿਲਕੁਲ ਬਰੀਕ ਹੋ ਰਿਹਾ। ਲਗਭਗ ਦਸ ਕੁ ਮਿੰਟ ਹੋਰ ਇਹਨੂੰ ਰਗੜਾਂਗੇ ਆਪਾਂ। ਲਓ ਜੀ, ਹੁਣ ਰਗੜਾ ਲੱਗ ਕੇ ਬਿਲਕੁਲ ਤਿਆਰ ਹੋ ਚੁੱਕਿਆ। ਆਹ ਦੇਖ ਸਕਦੇ ਹੋ, ਬਿਲਕੁਲ ਬਰੀਕ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਖੰਡੇ ਦੇ ਵਿੱਚ ਬਾਟੇ ਦੇ ਵਿੱਚ ਸਮੱਗਰੀ ਭਿਉਂਤੀ ਸੀ, ਉਹਨੂੰ ਡੋਲ੍ਹਣਾ ਨਹੀਂ ਹੈਗਾ, ਉਹ ਆਪਾਂ ਇਹਦੇ ਵਿੱਚ ਹੀ ਐਡ ਕਰਾਂਗੇ। ਲਗਭਗ ਇੱਕ ਗਲਾਸ ਹੈ ਇਹ। ਉਸ ਤੋਂ ਬਾਅਦ 'ਚ ਇੱਕ ਗਲਾਸ ਦੁੱਧ ਪਾਵਾਂਗੇ। ਦੁੱਧ ਪਾ ਕੇ ਫਿਰ ਇਸ ਨੂੰ ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਹਨੂੰ ਆਪਾਂ ਪੌਣੀ ਦੀ ਸਹਾਇਤਾ ਦੇ ਨਾਲ ਪੁਣ ਲਾਂਗੇ। ਇਹ ਜਿਹੜੀ ਮੈਂ ਕਾਲੀ ਸ਼ਰਦਾਈ ਹੈਡਿੰਗ ਦਿੱਤਾ ਨਾ, ਉਹ ਇਸੇ ਕਰਕੇ ਦਿੱਤਾ ਵੀ ਇਹ ਜਿਹੜਾ ਬਾਟੇ ਦੇ ਵਿੱਚ ਭਿਉਂਵਾਂਗੇ ਆਪਾਂ ਰਾਤ ਨੂੰ ਸਮਾਨ, ਉਹਦੇ ਵਿੱਚ ਆਇਰਨ ਦੀ ਕਮੀ ਨਹੀਂ ਆਊਗੀ। ਬੱਚਿਆਂ ਨੂੰ ਜ਼ਰੂਰਤ ਹੈ, ਬਜ਼ੁਰਗਾਂ ਨੂੰ ਵੀ ਅਤੇ ਔਰਤਾਂ ਨੂੰ ਵੀ। ਆਹ ਪੌਣੀ ਦੀ ਮਦਦ ਨਾਲ ਆਪਾਂ ਹੁਣ ਕਿਸੇ ਭਾਂਡੇ ਦੇ ਵਿੱਚ ਇਹਨੂੰ ਪੁਣ ਲਾਂਗੇ। ਲਓ ਜੀ, ਆਹ ਦੇਖ ਸਕਦੇ ਹੋ, ਇਹਨੂੰ ਐਵੇਂ ਪੁਣ ਲਾਂਗੇ ਆਪਾਂ। ਕੱਪੜੇ 'ਚ ਇਹਨੂੰ ਛਾਨਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜੇ ਛੋਟੇ ਛੋਟੇ ਕਣ ਨੇ ਇਹ ਪੌਣੀ ਦੇ ਵਿੱਚ ਥੱਲੇ ਲੰਘ ਜਾਣਗੇ। ਆਹ ਦੇਖ ਸਕਦੇ ਹੋ, ਇਹ ਜਿਹੜਾ ਸਮਾਨ ਬਚੂਗਾ ਇਹਨੂੰ ਆਪਾਂ ਹੋਰ ਕੰਮ 'ਚ ਵੀ ਵਰਤ ਸਕਦੇ ਹਾਂ ਜਾਂ ਖਾ ਵੀ ਸਕਦੇ ਹਾਂ ਕਿਸੇ ਤਰੀਕੇ ਨਾਲ। ਇਹਨੂੰ ਐ ਬਿਲਕੁਲ ਇਹਦਾ ਆਪਾਂ ਰਸ ਕੱਢ ਲੈਣਾ ਇੱਦਾਂ ਹੱਥ ਦੇ ਨਾਲ। ਇਹਦੇ ਵਿੱਚ ਤੁਸੀਂ ਦੁੱਧ ਹੋਰ ਵੀ ਐਡ ਕਰ ਸਕਦੇ ਹੋ, ਤਿੰਨ ਗਲਾਸਾਂ ਦੀ ਬਜਾਏ ਚਾਰ ਗਲਾਸ, ਪੰਜ ਗਲਾਸ ਵੀ ਬਣਾ ਸਕਦੇ ਹੋ, ਕਿਉਂਕਿ ਸਮਾਨ ਬਹੁਤ ਜ਼ਿਆਦਾ ਸੀਗਾ। ਆਹ ਦੇਖੋ, ਐਵੇਂ ਦਾ ਹੋ ਗਿਆ। ਇਹਨੂੰ ਆਪਾਂ ਸਾਈਡ 'ਤੇ ਰੱਖ ਦਾਂਗੇ। ਹੁਣ ਆਪਾਂ ਇਹਨੂੰ ਗਲਾਸਾਂ ਦੇ ਵਿੱਚ ਪਾਵਾਂਗੇ। ਇਹਨੂੰ ਆਪਾਂ ਗਲਾਸ ਦੇ ਵਿੱਚ ਪਾ ਦੇਵਾਂਗੇ। ਆਹ ਦੇਖੋ, ਰੰਗ ਇਹਦਾ ਵਧੀਆ ਕਾਲਾ ਹੋ ਚੁੱਕਿਆ, ਕਿਉਂਕਿ ਇਹਦੇ ਵਿੱਚ ਜਿਹੜਾ ਸਰਬਲੋ ਦਾ ਬਾਟਾ ਸੀਗਾ ਉਹਦਾ ਬਹੁਤ ਜ਼ਿਆਦਾ ਅਸਰ ਪਿਆ। ਲਓ ਜੀ, ਇਹ ਪੀਣ ਵਾਸਤੇ ਤਿਆਰ ਹੈ ਸ਼ਰਦਾਈ। ਆ ਬਾਟੇ ਵਿੱਚ ਵੀ ਰੰਗ ਇਹਦਾ ਬਿਲਕੁਲ ਲਾਈਟ ਕਾਲਾ ਜਿਹਾ ਹੋ ਚੁੱਕਿਆ। ਸਾਰੇ ਵੀਰਾਂ ਨੂੰ ਦੋਸਤੀ ਹੈ, ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮੇਰਾ ਚੈਨਲ pendu food food junction, ਇਹਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਅੱਗੇ ਤੋਂ ਵੀ ਇਸ ਤੋਂ ਵੀ ਵਧੀਆ ਵੀਡੀਓ ਬਣਾ ਸਕਾਂ। ਹੌਲੀ ਹੌਲੀ ਵੀਡੀਓ ਬਣਾਉਣ ਦੇ ਵਿੱਚ ਸੁਧਾਰ ਕਰ ਰਹੇ ਹਾਂ। ਧੰਨਵਾਦ ਜੀ ਸਾਰਿਆਂ ਦਾ।